ਮੁਸਲਮਾਨਾਂ ਨੇ ਨਾ ਗੁਰੂ ਘਰ ਦੇ ਨਾਲ ਬੜੀਆਂ ਵਫਾਦਾਰੀਆਂ ਨਿਭਾਈਆਂ। ਜਿੰਨੀਆਂ ਵਫਾਦਾਰੀਆਂ ਮੁਸਲਮਾਨਾਂ ਨੇ ਨਿਭਾਈਆਂ, ਉਨੀ ਵਫਾਦਾਰੀ ਕੋਈ ਦੂਜਾ ਨਹੀਂ ਨਿਭਾ ਸਕਿਆ। ਜਦੋਂ ਸਿੱਖ ਦੀ ਵਾਰੀ ਆਈ ਵਫਾਦਾਰੀ ਨਿਭਾਉਣ ਦੀ, ਉਹ ਵੀ ਕਈ ਵਾਰ ਮੁਨਕਰ ਹੋ ਗਿਆ, ਪਰ ਗੁਰੂ ਚਰਨਾਂ ਦੇ ਭੌਰੇ ਮੁਸਲਮਾਨ ਇਹੋ ਜਿਹੀਆਂ ਵਫਾਦਾਰੀਆਂ ਨਿਭਾ ਗਏ ਤੇ ਦਸ਼ਮੇਸ਼ ਪਿਤਾ ਦੇ ਨਾਲ, ਬਾਕੀ ਗੁਰੂ ਸਾਹਿਬਾਨਾਂ ਦੇ ਨਾਲ, ਕਿ ਅੱਜ ਉਹਨਾਂ ਦੀ ਵਫਾਦਾਰੀ ਦੇ ਅੱਗੇ ਸਮੁੱਚਾ ਪੰਥ ਸਜਦਾ ਕਰਦਾ ਹੈ। ਅੱਗੇ ਜਾ ਕੇ ਅਸੀਂ ਵੇਖਾਂਗੇ ਗੁਰੂ ਕਲਗੀਧਰ ਪਾਤਸ਼ਾਹ ਗੁਲਾਬਾ ਤੇ ਪੰਜਾਬਾ ਸਿੱਖ ਹੱਥ ਜੋੜ ਦਿੰਦਾ ਹੈ, ਗਨੀ ਖਾਂ ਤੇ ਨਬੀ ਖਾਂ ਵਫਾਦਾਰੀ ਨਿਭਾ ਜਾਂਦਾ ਹੈ। ਰੋਪੜ ਸੱਚੇ ਪਾਤਸ਼ਾਹ ਗੁਰੂ ਕਲਗੀਧਰ ਮਹਾਰਾਜ ਕੋਟਲੇ ਆਏ। ਨਿਹੰਗ ਖਾਂ, ਜਿਹਦਾ ਪਰਿਵਾਰ ਚੋਂ ਬਜ਼ੁਰਗਾਂ ਦਾ ਨਾਮ ਆ ਸੁਲੇਮਾਨ ਖਾਂ, ਸੁਲੇਮਾਨ ਖਾਂ ਦਾ ਪੋਤਾ ਸੁਲਤਾਨ ਖਾਂ, ਸੁਲਤਾਨ ਖਾਂ ਦਾ ਪੋਤਾ ਸ਼ਖਸ਼ ਖਾਂ, ਸ਼ਖਸ਼ ਖਾਂ ਦਾ ਪੋਤਾ ਨੌਰੰਗ ਖਾਂ। ਇਸ ਘਰ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਆਉਂਦੇ ਰਹੇ। ਲੰਮੇ ਸਮੇਂ ਤੋਂ ਇਹ ਖਾਨਦਾਨ ਗੁਰੂ ਚਰਨਾਂ ਨਾਲ ਜੁੜਿਆ ਹੋਇਆ ਹੈ। ਨੌਰੰਗ ਖਾਨ ਦਾ ਪੁੱਤ ਨਿਹੰਗ ਖਾਂ ਤੇ ਇੱਕ ਧੀ ਬੀਬੀ ਉਮਰੀ ਆ, ਤੇ ਬੀਬੀ ਉਮਰੀ ਜਿਹੜੀ ਉਹ ਗਨੀ ਖਾਂ ਤੇ ਨਬੀ ਖਾਂ ਦੀ ਮਾਂ ਏ, ਉਹ ਮਾਛੀਵਾੜੇ ਵਿਆਹੀ ਹੋਈ ਆ। ਨੌਰੰਗ ਖਾਂ ਇਹਦੀ, ਮਾਫ ਕਰਨਾ, ਨਿਹੰਗ ਖਾਂ ਇਹਦੀ ਭੂਆ ਦੇ ਪੁੱਤ ਨੇ ਗਨੀ ਖਾਂ ਤੇ ਨਬੀ ਖਾਂ। ਅੱਜ ਸਤਿਗੁਰੂ ਨਿਹੰਗ ਖਾਂ ਕੋਲ ਆਏ। ਭਾਈ ਬਚਿੱਤਰ ਸਿੰਘ ਜ਼ਖਮੀ ਆ। ਸੱਚੇ ਪਾਤਸ਼ਾਹ ਗੁਰੂ ਕਲਗੀਧਰ ਮਹਾਰਾਜ ਆਏ ਤੇ ਨਾਲ ਕੁਝ ਸਿੱਖ ਨੇ, ਸਿੰਘਾਂ ਦਾ ਜਥਾ ਹੈ। ਤੇ ਸੱਚੇ ਪਾਤਸ਼ਾਹ ਕੁਝ ਸਮਾਂ ਮੇਰੇ ਮਾਲਕ ਨੇ ਨਿਹੰਗ ਖਾਂ ਦੀ ਹਵੇਲੀ 'ਚ ਗੁਜ਼ਾਰਿਆ ਤੇ ਨਾਲ ਇੱਕ ਗੱਲ ਕਹਿੰਦੇ, ਕਹਿੰਦੇ ਨਿਹੰਗ ਖਾਂ, ਸਾਨੂੰ ਪਤਾ ਹੈ ਬਈ ਤੇਰੀ ਵਫਾਦਾਰੀ ਤੇ ਕੋਈ ਸ਼ੱਕ ਨਹੀਂ, ਸਾਨੂੰ ਪੂਰਨ ਭਰੋਸਾ ਹੈ ਤੇਰੀ ਵਫਾਦਾਰੀ ਤੇ, ਪਰ ਸਾਡਾ ਪੰਧ ਜਿਹੜਾ ਨਾ ਉਹ ਅਗਲੇਰਾ ਹੈ। ਭਾਈ ਬਚਿੱਤਰ ਸਿੰਘ ਇਹਨੂੰ ਮੇਰਾ ਪੁੱਤ ਜਾਣ ਕੇ, ਕਿਉਂਕਿ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ, ਇਹਨੂੰ ਪੁੱਤ ਜਾਣ ਕੇ ਇਹਦੀ ਸੰਭਾਲ ਕਰਨੀ ਆ। ਸੱਚੇ ਪਾਤਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਨਿਹੰਗ ਖਾਂ ਦਾ ਪੁੱਤ ਆਲਮ ਖਾਂ ਉਹ ਬਾਹਮਣ ਮਾਜਰੇ ਤੱਕ ਰਸਤੇ ਦੀ ਜਾਣਕਾਰੀ ਦੇ ਕੇ ਉਸ ਤੋਂ ਅੱਗੇ chamkaursahib ਵਾਲੇ ਪਾਸੇ ਦਾ ਰਸਤੇ ਤੋਂ ਜਾਣੂ ਕਰਵਾ ਕੇ ਵਾਪਸ ਆਇਆ ਸੀ। ਔਰ ਇਸ ਨਿਹੰਗ ਖਾਂ ਦੀ ਧੀ ਆ ਬੀਬੀ ਮੁਮਤਾਜ। ਦੂਜੇ ਪਾਸੇ ਤੋਂ ਜਿਹੜੀਆਂ ਫੌਜਾਂ ਅਵੇਸਲੀਆਂ ਹੋਈਆਂ, ਉਹਨਾਂ ਨੇ ਜਦੋਂ ਤਫਤੀਸ਼ ਕਰਵਾਈ ਕਿ ਇਹ ਸੀਸ ਗੁਰੂ ਗੋਬਿੰਦ ਸਿੰਘ ਦਾ ਨਹੀਂ, ਇਹ ਉਹਨਾਂ ਦੇ ਕਿਸੇ ਚਿਹਰੇ ਦੇ ਨਾਲ ਮਿਲਦਾ ਹੋਇਆ ਚਿਹਰਾ, ਕਿਸੇ ਸਿੱਖ ਦਾ ਸਿਰ ਆ। ਗੁਰੂ ਗੋਬਿੰਦ ਸਿੰਘ ਨਿਕਲ ਗਏ। ਉਹ ਮਗਰ ਦੌੜੇ, ਭੱਜੇ। ਪਤਾ ਲੱਗਿਆ ਕਿਸੇ ਨੇ ਇਤਲਾਹ ਦੇ ਦਿੱਤੀ ਕਿ ਗੁਰੂ ਗੋਬਿੰਦ ਸਿੰਘ ਰੋਪੜ ਰੁਕੇ ਹੋਏ ਨੇ। ਤੇ ਨਿਹੰਗਾਂ ਦੀ ਹਵੇਲੀ ਨੂੰ ਉਹਨਾਂ ਨੇ ਘੇਰਾ ਪਾਇਆ ਤੇ ਘੇਰਾ ਪਾ ਕੇ ਇੱਕ ਗੱਲ ਕਹਿੰਦੇ, ਅਸੀਂ ਤੇਰੀ ਹਵੇਲੀ ਦੀ ਤਫਤੀਸ਼ ਕਰਨੀ ਹੈ।
ਇਹ ਪਾਵਨ ਸਥਾਨ ਧੰਨ ਧੰਨ ਸ਼ਹੀਦ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਦਾ ਸ਼ਹੀਦੀ ਸਥਾਨ ਹੈ। ਇਹ ਇਤਿਹਾਸਕ ਖੂਹੀ ਹੈ, ਉਸ ਕਿਲੇ ਦੀ ਕੱਚੀ ਗੜ੍ਹੀ ਦੀ ਇੱਕੋ ਇੱਕ ਪੁਰਾਣੀ ਯਾਦਗਾਰ। ਗੁਰੂ ਸਾਹਿਬ ਸਿੰਘਾਂ ਨੇ ਇਸ ਖੂਹੀ ਚੋਂ ਜਲ ਛਕਿਆ, ਪਵਿੱਤਰ ਕੀਤਾ, ਚਰਨ ਛੋਹ ਪ੍ਰਾਪਤ ਹੈ। चमक है मेहर की चमकौर तेरे ज़र्रों में, यहीं से बन के सितारे गए आसमां के लिए। क्यों भटकते फिरते हो, हज करो जहां आकर, ये पास में काबा है हर खालसा के लिए। दखन में दूर मरकद है हजूर साहिब का, जहां जाना मुश्किल है हर नवां के लिए। ਅੱਲਾ ਯਾਰ ਖਾਂ ਜੋਗੀ ਕਹਿੰਦਾ ਹੈ ਕਿ ਦੱਖਣ 'ਚ ਦੂਰ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੋਤੀ ਜੋਤ ਸਮਾਏ ਨੇ, ਹਰ ਸਿੱਖ ਲਈ ਜਾਣਾ ਬਹੁਤ ਮੁਸ਼ਕਲ ਹੈ, ਕਿਉਂਕਿ ਲੰਬਾ ਸਫ਼ਰ ਹੈ ਤੇ ਖਰਚਾ ਵੀ ਵੱਡਾ ਆ ਜਾਂਦਾ ਹੈ। ਕਿ ਉਸਨੇ ਮੱਕੇ ਦਾ ਹਵਾਲਾ ਦਿੰਦਿਆਂ ਇਸ ਗੱਲ ਦੀ ਗਵਾਹੀ ਭਰੀ ਹੈ ਕਿ ਜਿਹੜੇ ਇਹ ਸਥਾਨ ਨੇ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਅਕਾਲ ਪੁਰਖ ਲਈ ਆਪਣੇ ਚਾਰ ਪੁੱਤਰ ਸ਼ਹਾਦਤ ਕਰਵਾਏ, ਸ਼ਹੀਦ ਕਰਵਾਏ, ਚਮਕੌਰ ਸਾਹਿਬ ਤੇ ਫਤਿਹਗੜ੍ਹ ਸਾਹਿਬ। ਕਹਿੰਦਾ ਇਹ ਨੇੜੇ ਹੀ ਸਥਾਨ ਨੇ ਤੇ ਇਹ ਕਾਬੇ ਤੋਂ ਵੀ ਵੱਡੇ ਨੇ। ਤੇ ਕਹਿੰਦਾ ਵੀ ਇੱਥੇ ਤੁਸੀਂ ਕਿਉਂ ਭਟਕਦੇ ਫਿਰਦੇ ਹੋ? ਕਹਿੰਦਾ ਇਸ ਸਥਾਨਾਂ ਦੇ ਦਰਸ਼ਨ ਕਰੋ, ਅਰਦਾਸ ਕਰੋ, ਸੰਸਾਰਕ ਵਸਤੂ ਦੀ ਲੋੜ ਹੈ ਤੁਹਾਨੂੰ ਪ੍ਰਾਪਤ ਹੋ ਜਾਵੇਗੀ। ਅਤੇ ਆਤਮਿਕ ਰੱਬ ਨਾਲ ਜੁੜਨਾ ਹੈ, ਉਹ ਵੀ ਇੱਥੇ ਅਰਦਾਸ ਕਰੋ ਤਾਂ ਤੁਹਾਨੂੰ ਸਤਿਗੁਰੂ ਰਸਤਾ ਆਪ ਦੱਸਦੇ ਨੇ। ਸੋ ਸਾਧ ਸੰਗਤ ਜੀ, ਇਹ ਚਮਕੌਰ ਸਾਹਿਬ ਦੀ ਉਹ ਧਰਤੀ ਹੈ ਜਿੱਥੇ ਕਣ ਕਣ ਚ ਸ਼ਹੀਦਾਂ ਦਾ, ਉਹਨਾਂ ਸੱਚੇ ਸਿੰਘਾਂ ਦਾ ਖੂਨ ਦਾ ਕਤਰਾ ਕਤਰਾ ਡੁੱਲਿਆ ਹੋਇਆ ਹੈ। ਸਾਰੀ ਧਰਤੀ ਪੂਜਣ ਯੋਗ ਹੈ। ਸੋ ਅੱਠ ਨੌ ਪੋਹ ਦੀ ਦਰਮਿਆਨੀ ਰਾਤ ਪੰਜ ਸਿੰਘਾਂ ਨੇ ਪੰਥ ਰੂਪ ਹੋ ਕਰਕੇ ਗੁਰੂ ਸਾਹਿਬ ਨੂੰ ਗੜ੍ਹੀ ਛੱਡਣ ਲਈ ਬੇਨਤੀ ਕੀਤੀ ਹੈ। ਗੜ੍ਹੀ ਛੱਡਣ ਦਾ ਗੁਰੂ ਸਾਹਿਬ ਨੇ ਫੈਸਲਾ ਕੀਤਾ ਹੈ, ਪਰ ਉਸ ਤੋਂ ਪਹਿਲਾਂ ਗੁਰੂ ਸਾਹਿਬ ਨੇ ਜਵਾਬ ਦੇ ਦਿੱਤਾ ਸੀ, ਕਿਉਂਕਿ ਗੁਰੂ ਸਾਹਿਬ ਕਹਿੰਦੇ ਸਾਹਿਬਜ਼ਾਦੇ ਸ਼ਹੀਦੀ ਪ੍ਰਾਪਤ ਕਰ ਗਏ। ਬਾਬਾ ਅਜੀਤ ਸਿੰਘ ਜੀ ਗੁਰੂ ਸਾਹਿਬ ਤੋਂ ਥਾਪੜਾ ਲੈ ਕਰਕੇ ਇਸ ਗੜ੍ਹੀ ਚੋਂ ਨਿਕਲੇ ਸਨ। ਇੱਥੋਂ ਲੜਦੇ ਲੜਦੇ ਪਿੰਡ ਕਤਲੌਰ ਪਹੁੰਚੇ, ਉੱਥੇ ਜਾ ਕੇ ਅਲਫ ਖਾਨ ਨਾਲ ਟਾਕਰਾ ਹੁੰਦਾ, ਅਲਫ ਖਾਨ ਬਾਬਾ ਅਜੀਤ ਸਿੰਘ ਜੀ ਦੇ ਹੱਥੋਂ ਮਾਰਿਆ ਜਾਂਦਾ ਹੈ, ਕਿਉਂਕਿ ਬਾਬਾ ਅਜੀਤ ਸਿੰਘ ਜੀ ਨੂੰ ਉਹ ਗੁਰੂ ਸਾਹਿਬ ਪ੍ਰਤੀ ਅਪਸ਼ਬਦ ਬੋਲਦਾ ਹੈ ਤੇ ਕਹਿੰਦਾ ਮੈਂ ਏਸ਼ੀਆ ਦਾ ਜਰਨੈਲ ਹਾਂ, ਮੈਂ ਕੋਈ ਜੰਗ ਹਰਿਆ ਨਹੀਂ ਅੱਜ ਤੱਕ, ਮੈਂ ਉਚੇਚੇ ਤੌਰ ਤੇ ਪਹੁੰਚਿਆ, ਮੈਂ ਕੁਝ ਹੀ ਘੰਟਿਆਂ 'ਚ ਸਮਾਪਤ ਕਰ ਦੇਣੀ ਹੈ ਜੰਗ, ਮੈਂ ਤੇਰੇ ਪਿਤਾ ਨੂੰ ਜਿੰਦਾ ਜਾਂ ਮੁਰਦਾ ਫੜ ਕੇ ਦਿੱਲੀ ਦਰਬਾਰ 'ਚ ਪੇਸ਼ ਕਰਨਾ। ਇਸੇ ਸ਼ਬਦ ਦੀ ਵਰਤੋਂ ਕੀਤੀ ਬਾਬਾ ਅਜੀਤ ਸਿੰਘ ਜੀ ਨੂੰ ਗੁੱਸਾ ਚੜ੍ਹਿਆ, ਇੱਕਦਮ ਘੋੜੇ ਦੀ ਕਾਠੀ ਤੇ ਖੜ੍ਹ ਕੇ ਘੋੜਾ ਭਜਾ ਕੇ ਨੇਜੇ ਦਾ ਐਸਾ ਹਮਲਾ ਕੀਤਾ, ਹਾਥੀ ਤੇ ਬੈਠਿਆਂ ਹਵਾ 'ਚ ਛਾਲ ਮਾਰ ਕੇ ਨੇਜਾ ਉਸ ਦੀ ਛਾਤੀ ਦੇ ਆਰ ਪਾਰ ਹੋ ਜਾਂਦਾ। ਹਾਥੀ ਤੇ ਤੁਸੀਂ ਦੇਖਿਆ ਜਿਹੜੇ ਬੰਦੇ ਬੈਠਦੇ ਨੇ ਕਿੰਨੀ ਕੁ ਜਗ੍ਹਾ ਹੁੰਦੀ ਹੈ, ਆਪਣੇ ਬਚਾਅ ਲਈ ਉਹਨੂੰ ਬਹੁਤਾ ਉਸ ਸਮੇਂ ਸੁੱਝਿਆ ਨਾ, ਤੇ ਨੇਜਾ ਉਸ ਦੀ ਛਾਤੀ ਦੇ ਆਰ ਪਾਰ ਹੋ ਜਾਂਦਾ। ਘਬਰਾਹਟ ਜਦੋਂ ਖੂਨ ਦੇ ਫੁਆਰੇ ਫੁੱਟਦੇ ਨੇ, ਹੇਠਾਂ ਡਿੱਗਦਾ, ਘਬਰਾਹਟ ਜਾ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਹੁਣ ਮੁਗਲ ਫੌਜਾਂ 'ਚ ਭਾਜੜ ਪੈ ਜਾਂਦੀ ਹੈ ਕਿ ਸਾਡਾ ਵੱਡਾ ਜਰਨੈਲ ਬਾਬਾ ਅਜੀਤ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਫਰਜ਼ੰਦ ਨੇ ਮਾਰ ਦਿੱਤਾ। ਆਪਣੇ ਸਾਥੀਆਂ ਨੂੰ ਵੰਗਾਰਦੇ ਨੇ ਕਿ ਘੇਰਾ ਪਾ ਲਿਆ ਜਾਵੇ, ਫੜ ਲਿਆ ਜਾਵੇ, ਬਾਬਾ ਅਜੀਤ ਸਿੰਘ ਜੀ ਬਚ ਕੇ ਨਹੀਂ ਜਾਣੇ ਚਾਹੀਦੇ। ਹੁਣ ਹਜ਼ਾਰਾਂ ਮੁਗਲ ਫੌਜਾਂ ਨੂੰ ਘੇਰਾ ਪਾ ਲੈਂਦੀਆਂ ਨੇ। ਬਾਬਾ ਅਜੀਤ ਸਿੰਘ ਜੀ ਲਗਾਤਾਰ ਲੜ ਰਹੇ ਨੇ। ਪਹਿਲਾਂ ਲੱਖਾਂ ਵੈਰੀਆਂ ਨਾਲ ਟਾਕਰਾ ਕਰਦੇ ਕਰਦੇ ਪਿੰਡ ਕਤਲੌਰ ਤੱਕ ਪਹੁੰਚੇ ਸਨ। ਫਿਰ ਕਤਲੌਰ ਅਰਫ ਖਾਨ ਦੀ ਫੌਜ ਨਾਲ ਹਮਲਾ ਹੋਇਆ ਤੇ ਉੱਥੇ ਲੜਦੇ ਲੜਦੇ ਸਿਰਾਂ ਦੇ ਸਿਰ ਰੁੜੇ ਫਿਰਦੇ, ਜਿਹੜਾ ਵੀ ਮੂਹਰੇ ਆਉਂਦਾ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਕੋਈ ਤੀਰ ਨਾਲ ਮਾਰਿਆ ਜਾਂਦਾ, ਕੋਈ ਨੇਜੇ ਨਾਲ ਮਾਰਿਆ ਜਾਂਦਾ, ਕੋਈ ਤਲਵਾਰ ਨਾਲ ਮਾਰਿਆ ਜਾਂਦਾ। ਬਾਰੋ ਬਾਰੀ ਬਾਬਾ ਜੀ ਸਾਰੇ ਸ਼ਸਤਰਾਂ ਦੀ ਵਰਤੋਂ ਕਰਦੇ ਨੇ। ਕਹਿੰਦੇ ਇੰਨੀ ਤਾਕਤ ਸੀ ਬਾਬਾ ਅਜੀਤ ਸਿੰਘ, ਜਦੋਂ ਤੱਕ ਬਾਹਾਂ 'ਚ ਤਾਕਤ ਹੈ ਹਜ਼ਾਰਾਂ ਹੀ ਮੁਗਲ ਫੌਜਾਂ ਨੂੰ ਮੌਤ ਦੇ ਘਾਟ ਉਤਾਰਿਆ। ਆਖਰਕਾਰ ਜਦੋਂ ਨਿਹੱਥੇ ਹੋ ਜਾਂਦੇ ਨੇ ਫਿਰ ਮੁਗਲ ਫੌਜਾਂ ਨੇੜੇ ਪਹੁੰਚਦੀਆਂ ਤੇ ਉਹਨਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ ਜਾਂਦਾ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਬਾਬਾ ਜੁਝਾਰ ਸਿੰਘ ਜੀ ਨੇ ਬੇਨਤੀ ਕੀਤੀ ਹੈ, ਸਤਿਗੁਰਾਂ ਨੂੰ ਚੌਦਾਂ ਸਾਲ ਉਮਰ ਹੈ, ਕਿ ਪਿਤਾ ਜੀ ਮੈਨੂੰ ਵੀ ਜੰਗ 'ਚ ਜਾਣ ਦੀ ਆਗਿਆ ਦਿਓ, ਮੈਂ ਵੀ ਵੱਡੇ ਵੀਰ ਦੀ ਤਰ੍ਹਾਂ ਸ਼ਹਾਦਤ ਦਾ ਜਾਮ ਪੀਣਾ ਚਾਹੁੰਦਾ ਹਾਂ, ਮੁਗਲ ਫੌਜਾਂ ਨੂੰ ਮੌਤ ਦੇ ਘਾਟ ਉਤਾਰਨਾ ਚਾਹੁੰਦਾ। ਹੁਣ ਗੁਰੂ ਸਾਹਿਬ ਨੂੰ ਪਤਾ ਹੈ ਇਸ ਗੱਲ ਦਾ ਵੀ ਇਸ ਗੜ੍ਹੀ ਚੋਂ ਜਿਹੜਾ ਵੀ ਨਿਕਲਿਆ ਉਹਨੇ ਸ਼ਹਾਦਤ ਦਾ ਜਾਮ ਪੀਣਾ ਹੈ, ਉਹਦੀ ਸ਼ਹੀਦੀ ਯਕੀਨੀ ਹੈ, ਕਿਉਂਕਿ ਲੱਖਾਂ ਦੀ ਤਾਦਾਦ ਹੈ ਮੁਗਲ ਫੌਜਾਂ ਦੀ, ਦੂਸਰੇ ਪਾਸੇ ਚਾਲੀ ਸਿੰਘ ਨੇ। ਪਹਿਲਾਂ ਕਈ ਜਥੇ ਪੰਜ ਪੰਜ ਦੇ ਸਿੰਘਾਂ ਦੇ ਜਥੇ ਇਸ ਗੜ੍ਹੀ ਚੋਂ ਜੈਕਾਰੇ ਛੱਡਦੇ ਜਾਂਦੇ ਨੇ ਤੇ ਨਾਲ ਸਿੰਘ ਜੈਕਾਰਾ ਅੰਦਰ ਗੜ੍ਹੀ 'ਚ ਜਗਾਉਂਦੇ ਗਜਾਉਂਦੇ ਨੇ। ਇਸ ਤਰ੍ਹਾਂ ਲੱਗਦਾ ਪੰਜ ਸਿੰਘ ਜਾਂਦੇ ਜਿਵੇਂ ਪੰਜ ਹਜ਼ਾਰ ਦਾ ਕਾਫਲਾ ਹੋਵੇ, ਜੈਕਾਰਿਆਂ ਦੀ ਗੂੰਜ ਐਸੀ ਸੀ। ਸੋ ਲੜਦਿਆਂ ਲੜਦਿਆਂ ਸ਼ਹੀਦੀਆਂ ਪ੍ਰਾਪਤ ਕਰਦੇ ਨੇ। ਬਾਬਾ ਜੁਝਾਰ ਸਿੰਘ ਜੀ ਨੂੰ ਥਾਪੜਾ ਦਿੰਦੇ ਨੇ ਗੁਰੂ ਸਾਹਿਬ। ਬਾਬਾ ਜੀਵਨ ਸਿੰਘ ਜੀ ਬੇਨਤੀ ਕਰਦੇ ਨੇ ਗੁਰੂ ਸਾਹਿਬ ਨੂੰ ਕਿ ਸਤਿਗੁਰੂ, ਛੋਟੇ ਸਾਹਿਬਜ਼ਾਦਿਆਂ ਦਾ ਪਤਾ ਨਹੀਂ, ਬਾਬਾ ਅਜੀਤ ਸਿੰਘ ਜੀ ਸ਼ਹਾਦਤ ਪ੍ਰਾਪਤ ਕਰ ਗਏ, ਬਾਕੀ ਪਰਿਵਾਰ ਦਾ ਪਤਾ ਨਹੀਂ, ਆਪਣਾ ਇੱਕ ਸਪੁੱਤਰ ਤਾਂ ਆਪਣੇ ਕੋਲ ਰੱਖ ਲਓ, ਹੋਰ ਕੀ ਆਪਣੇ ਕੋਲ ਕੀ ਰਹਿ ਗਿਆ? ਤਾਂ ਗੁਰੂ ਸਾਹਿਬ ਕਹਿੰਦੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦਿਓ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਬਾਬਾ ਜੁਝਾਰ ਸਿੰਘ ਜੀ ਨੂੰ ਥਾਪੜਾ ਦੇ ਕਰਕੇ ਘੋੜੇ ਤੇ ਸਵਾਰ ਕਰਕੇ ਤੋਰਦੇ ਨੇ, ਕਹਿੰਦੇ ਨੇ ਬੇਟਾ ਤੁਮ ਹੀ ਹੋ ਬੇੜੇ ਪੰਥ ਕੇ ਖਵਈਆ, ਸਰ ਭੇਟ ਕਰੋ ਤਾਂ ਕੀ ਚਲੇ ਧਰਮ ਕੀ ਨਈਆ। ਪਹਿਲੇ ਪਿਤਾ ਕਟਾਇਆ ਅਬ ਬੇਟੇ ਕਟਾਊਂਗਾ, ਨਾਨਕ ਕਾ ਬਾਗ ਖੂਨੇ ਜਿਗਰ ਸੇ ਖਿਲਾਊਂਗਾ। ਇਹ ਗੁਰੂ ਨਾਨਕ ਦਾ ਬਾਗ ਹੈ ਜਿਸ ਨੂੰ ਖੂਨ ਦੇ ਨਾਲ ਸਿੰਚਿਆ ਗਿਆ ਹੈ ਸਿੱਖ ਧਰਮ ਨੂੰ। ਸੋ ਸਾਧ ਸੰਗਤ ਜੀ, ਬਾਬਾ ਜੁਝਾਰ ਸਿੰਘ ਜੀ ਇਸ ਗੜ੍ਹੀ ਚੋਂ ਨਿਕਲਦੇ ਆ ਆਪਣੇ ਜਥੇ ਸਮੇਤ ਲੜਦੇ ਲੜਦੇ ਪਿੰਡ ਚੌਂਤਾ ਭਲਿਆਣ ਪੈਂਦਾ, ਇੱਥੇ ਚਾਰ ਕਿਲੋਮੀਟਰ ਚੜ੍ਹਦੇ ਪਾਸੇ ਨਹਿਰ ਦੇ ਪਰਲੇ ਪਾਸੇ ਪਿੰਡ ਪੈਂਦਾ, ਉਸ ਜਗ੍ਹਾ ਤੇ ਜਾ ਕੇ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ, ਸੈਂਕੜਿਆਂ ਨੂੰ ਮੌਤ ਦੇ ਘਾਟ ਉਤਾਰ ਕੇ। ਤੇ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਗੁਰੂ ਸਾਹਿਬ ਨੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ, ਪੰਜ ਜੈਕਾਰੇ ਛੱਡੇ ਨੇ। ਇਹ ਪਹਿਲਾ ਪਿਤਾ ਹੈ ਜਿਹੜਾ ਆਪਣੇ ਪੁੱਤਰਾਂ ਦੀ ਸ਼ਹਾਦਤ ਤੇ ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਨੇ, ਕਹਿੰਦੇ ਨੇ ਕਿ ਤੁਸੀਂ ਆਪਣੀ ਅਮਾਨਤ ਆਪ ਲੈ ਲਈ ਆ। ਹੁਣ ਗੜ੍ਹੀ 'ਚ ਗਿਣਤੀ ਦੇ ਸਿੰਘ ਨੇ, ਫਿਰ ਪੰਜ ਸਿੰਘਾਂ ਦੇ ਹੁਕਮ ਨੂੰ ਗੁਰੂ ਸਾਹਿਬ ਨੇ ਮੱਥੇ ਪ੍ਰਵਾਨ ਕੀਤਾ, ਗੜ੍ਹੀ ਛੱਡਣ ਦਾ ਫੈਸਲਾ ਕੀਤਾ। ਉਸ ਤੋਂ ਪਹਿਲਾਂ ਆਪਣੀ ਜਗ੍ਹਾ ਕਲਗੀ, ਸ਼ਸਤਰ ਬਸਤਰ ਬਾਬਾ ਜੀਵਨ ਸਿੰਘ ਜੀ ਨੂੰ ਪਹਿਨਾ ਕੇ ਇਸ ਬੁਰਜ ਵਿੱਚ ਸੁਭਾਏਮਾਨ ਕੀਤਾ, ਨਾਲ ਹੁਕਮ ਕੀਤਾ ਕਿ ਜੰਗ ਲੜਦਿਆਂ ਸ਼ਹੀਦ ਹੋ ਜਾਣਾ ਪਰ ਮੁਗਲਾਂ ਦੇ ਹੱਥ ਨਾ ਆਉਣਾ। ਗੜ੍ਹੀ ਚੋਂ ਨਿਕਲੇ ਨੇ, ਤਾੜੀ ਮਾਰੀ ਹੈ, ਫਿਰ ਡਰਾਈਵਰ ਪਹੁੰਚੇ। ਉੱਥੋਂ ਦੀ ਭਜਨੀਕ ਮਾਤਾ ਸ਼ਰਨ ਕੌਰ, ਜੋ ਕਿ ਲੰਬੇ ਸਮੇਂ ਗੁਰੂ ਸਾਹਿਬ ਦੀ ਸੇਵਾ 'ਚ ਅਨੰਦਪੁਰ ਸਾਹਿਬ ਰਹੇ ਪਰਿਵਾਰ ਸਮੇਤ। ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਬਣਿਆ ਤਾਂ ਆਪਣੇ ਸਹੁਰੇ ਪਰਿਵਾਰ, ਇਹਨਾਂ ਦਾ ਰਾਏਪੁਰ ਪਿੰਡ ਪੈਂਦਾ, ਦੋ ਕਿਲੋਮੀਟਰ ਦੂਰ ਹੈ, ਉੱਥੇ ਆ ਗਏ ਤੇ ਗੁਰੂ ਸਾਹਿਬ ਉਹਨਾਂ ਨੂੰ ਦਰਸ਼ਨ ਦਿੱਤੇ। ਪਹਿਲਾਂ ਤੋਂ ਗੁਰੂ ਸਾਹਿਬ ਨਾਲ ਜਾਣ ਪਛਾਣ ਸੀ, ਪਰਿਵਾਰ ਦੀ ਸੇਵਾ ਕਰਦੇ ਸਨ। ਮਾਤਾ ਸ਼ਰਨ ਕੌਰ ਸ਼ਸਤਰ ਵਿੱਦਿਆ ਵੀ ਸਿੱਖੀ ਹੈ ਤੇ ਗੁਰੂ ਸਾਹਿਬ ਨੇ ਦਰਸ਼ਨ ਦਿੱਤੇ, ਡਿਊਟੀ ਲਗਾਈ, ਮਾਤਾ ਤੇਰੇ ਛੋਟੇ ਵੀਰ ਜੀਤੇ ਜੁਝਾਰ ਸ਼ਹੀਦੀਆਂ ਪ੍ਰਾਪਤ ਕਰਕੇ ਸਿੰਘ ਸ਼ਹੀਦ ਹੋ ਗਏ, ਤੂੰ ਸਾਰਿਆਂ ਦਾ ਸੰਸਕਾਰ ਕਰਨਾ। ਮੇਰੇ ਬਚਪਨ ਦੇ ਮਿੱਤਰ ਨੇ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ, ਵੱਡੀਆਂ ਕੁਰਬਾਨੀਆਂ ਨੇ, ਪੂਰੀ ਕੌਮ ਪਰਿਵਾਰ ਉਹਨਾਂ ਨੇ ਕੌਮ ਦੇ ਲੇਖੇ ਲਾਇਆ, ਚਾਰ ਸਪੁੱਤਰ ਸ਼ਹੀਦ ਕਰਵਾਏ ਗੁਰੂ ਕੇ ਬੇਟੇ ਨੇ, ਤੂੰ ਉਹਨਾਂ ਦਾ ਸੰਸਕਾਰ ਇਕੱਲਿਆਂ ਦਾ ਕਰੀ, ਜਿਸ ਜਗ੍ਹਾ ਤੇ ਹੋਣਗੇ ਕਰ ਦੇਣਾ, ਮੇਰੀ ਦਿਲੀ ਇੱਛਾ ਹੈ। ਮਾਤਾ ਕਹਿਣ ਲੱਗੇ ਕੋਈ ਨਿਸ਼ਾਨੀ ਸਤਿਗੁਰੂ, ਪਹਿਚਾਣ ਕਿਸ ਤਰ੍ਹਾਂ ਕਰਾਂਗੀ? ਤਾਂ ਗੁਰੂ ਸਾਹਿਬ ਨੇ ਕਿਹਾ ਕਿ ਦੋ ਗੱਲਾਂ ਯਾਦ ਰੱਖੀ, ਇੱਕ ਤਾਂ ਤੇਰੇ ਤੋਂ ਭਾਈ ਉਹਨਾਂ ਦੀ ਦੇਹ ਨਹੀਂ ਚੱਕੀ ਜਾਵੇਗੀ, ਮੇਰਾ ਆਸ਼ੀਰਵਾਦ ਹੈ। ਦੂਜਾ ਉਹਨਾਂ ਦੀ ਦੇਹ ਦੇ ਨਾਲ ਸ਼ੀਸ਼ ਵੀ ਨਹੀਂ ਹੋਵੇਗਾ। ਪਹਿਲੇ ਗੁਰੂ ਸਾਹਿਬ ਨੇ ਦੱਸਤਾ ਸੀ। ਇਹ ਬਚਨ ਕਰਕੇ ਗੁਰੂ ਸਾਹਿਬ ਮਾਛੀਵਾੜਾ ਰਵਾਨਾ ਹੋਏ। ਨੌ ਪੋਹ ਦੀ ਸਵੇਰ ਅੰਤ ਕੇਲਾ ਗੜ੍ਹ ਮੇ ਬੰਦੂਕੀ ਪ੍ਰਵੀਨ ਜੀਵਨ ਸਿੰਘ ਰੰਗਰੇਟੜੋ ਜੂਝ ਗਿਓ ਸੰਗਦੀਨ ਵਜ਼ੀਦਾਤ ਪ੍ਰਸੰਨ ਪਿਓ ਲਿਓ ਮਾਰ ਗੋਬਿੰਦ ਦਿੱਲੀ ਧਾਇਓ ਸ਼ੀਸ਼ ਲੈ ਖੁਸ਼ੀ ਕਰ ਨਰਿੰਦ ਸਰਾਂਦਾ। ਵਜ਼ੀਰ ਖਾਨ ਸ਼ੀਸ਼ ਕੱਟ ਕੇ ਸਮਝਦਾ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਰ ਲਿਆ। ਦਿੱਲੀ ਨੂੰ ਦੌੜਦਾ ਔਰੰਗਜ਼ੇਬ ਦੇ ਜਦੋਂ ਕਈ ਦਿਨਾਂ ਬਾਅਦ ਕਚਹਿਰੀ 'ਚ ਪਹੁੰਚਦਾ ਹੈ, ਕਹਿੰਦਾ ਮੈਂ ਸਿੱਖਾਂ ਦੇ ਰਹਿਬਰ ਨੂੰ ਖਤਮ ਕਰ ਦਿੱਤਾ, ਉਹਨਾਂ ਦਾ ਸ਼ੀਸ਼ ਹੈ। ਉਹ ਕਹਿੰਦੇ ਸ਼ਨਾਖਤ ਕਰੋ। ਔਰੰਗਜ਼ੇਬ ਕਹਿੰਦਾ ਇਨਾਮ ਤਾਂ ਤੈਨੂੰ ਬਾਅਦ 'ਚ ਦੇਵਾਂਗੇ, ਪਹਿਲਾਂ ਪਛਾਣ ਤਾਂ ਕਰ ਲਈਏ ਕਿ ਵਾਕਈ ਸ਼ੀਸ਼ ਗੁਰੂ ਸਾਹਿਬ ਦਾ ਹੈ। ਉਸਦੇ ਸੋਹੀਆ ਫਿਰ ਜਦੋਂ ਗੁਰੂ ਦਰਬਾਰ 'ਚ ਭੇਸ਼ ਬਦਲ ਕੇ ਗਤੀਵਿਧੀਆਂ ਦੀ ਨਜ਼ਰ ਰੱਖ ਕੇ ਔਰੰਗਜ਼ੇਬ ਔਰੰਗਜ਼ੇਬ ਤੱਕ ਪਹੁੰਚ ਪੁੱਛਦਾ ਕਰਦੇ ਸਨ ਨੇ ਪਹਿਚਾਣ ਕੀਤੀ ਹੈ, ਇਹ ਸ਼ੀਸ਼ ਗੁਰੂ ਗੋਬਿੰਦ ਸਿੰਘ ਜੀ ਦਾ ਨਹੀਂ, ਇਹ ਤਾਂ ਉਹਨਾਂ ਦੇ ਸਿੱਖ ਜਰਨੈਲ ਬਾਬਾ ਜੀਵਨ ਸਿੰਘ ਜੀ ਦਾ, ਜਿਹੜੇ ਨੌਵੇਂ ਪਾਤਸ਼ਾਹ ਦਾ ਸ਼ੀਸ਼ ਦਿੱਲੀ ਤੋਂ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ ਸਨ। ਇਸ ਤਰ੍ਹਾਂ ਔਰੰਗਜ਼ੇਬ ਨੇ ਆਪਣੇ ਸ਼ਹਿਨਸ਼ਾਹ ਵਜ਼ੀਰ ਖਾਨ ਨੂੰ ਫਟਕਾਰਾਂ ਲਾਹਨਤਾਂ ਪਾਈਆਂ ਕਿ ਦਸ ਲੱਖ ਦੀ ਫੌਜ ਹੋਣ ਦੇ ਬਾਵਜੂਦ ਵੀ ਗੁਰੂ ਸਾਹਿਬ ਸੁਰੱਖਿਅਤ ਨਿਕਲ ਗਏ, ਤੂੰ ਉਹਨਾਂ ਨੂੰ ਫੜ ਨਾ ਸਕਿਆ। ਇਹ ਬਾਬਾ ਜੀਵਨ ਸਿੰਘ ਜੀ ਦੀ ਵੱਡੀ ਕੁਰਬਾਨੀ ਆ, ਆਪਣੇ ਆਪ ਨੂੰ ਪੇਸ਼ ਕੀਤਾ ਸ਼ਹਾਦਤ ਲਈ ਇਸ ਬੁਰਜ ਵਿੱਚ। ਤੇ ਕੇਵਲ ਧੜ ਪਿਆ ਹੁਣ ਬੁਰਜ 'ਚ। ਮਾਤਾ ਸ਼ਰਨ ਕੌਰ ਜੀ ਨੇ ਇਸ ਸਥਾਨ ਤੇ ਧੜ ਦਾ ਸੰਸਕਾਰ ਹੋਇਆ ਇਸ ਗੁਰੂ ਘਰ 'ਚ। ਤੇ ਬਾਕੀ ਅਠੱਤੀ ਸਿੰਘ, ਦੋ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਗੁਰਦੁਆਰਾ ਕਤਲਗੜ੍ਹ ਸਾਹਿਬ ਵਾਲੇ ਸਥਾਨ ਤੇ ਹੋਇਆ ਹੈ, ਜਿੱਥੇ ਆਪ ਦਰਸ਼ਨ ਕਰਕੇ ਆਏ ਹੋ। ਸੋ ਸਾਧ ਸੰਗਤ ਜੀ, ਇਹ ਇਤਿਹਾਸਕ ਖੂਹੀ ਆ ਉਸ ਕੱਚੀ ਗੜ੍ਹੀ ਦੀ, ਕਿਲੇ ਦੀ ਇੱਕੋ ਇੱਕ ਪੁਰਾਣੀ ਯਾਦਗਾਰ। ਗੁਰੂ ਸਾਹਿਬ ਸਿੰਘਾਂ ਨੇ ਜੰਗ ਸਮੇਂ ਇਸ ਦੀ ਵਰਤੋਂ ਕੀਤੀ ਹੈ, ਚਰਨ ਛੋਹ ਪ੍ਰਾਪਤ ਹੈ। ਗੁਰਦੁਆਰਾ ਸ਼ਹੀਦ ਬੁਰਜ ਸਾਹਿਬ ਪ੍ਰਬੰਧਕ ਕਮੇਟੀ ਇਸ ਗੁਰੂ ਘਰ ਦਾ ਪ੍ਰਬੰਧ ਚਲਾਉਂਦੀ ਹੈ। ਇਸ ਗੁਰੂ ਘਰ ਦੀ ਵੱਡੀ ਮਹਾਨਤਾ ਪਾਈ ਦੇਸ਼ ਵਿਦੇਸ਼ ਤੋਂ ਸੰਗਤ ਅਰਦਾਸ ਬੇਨਤੀ ਕਰਦੀ ਹੈ, ਕਾਰਜ ਰਾਸ ਹੁੰਦੇ ਨੇ।
ਸਾਡੀ ਕਮੇਟੀ ਉਗਰਾਹੀਆਂ ਲਈ ਪਿੰਡਾਂ 'ਚ ਨਹੀਂ ਜਾਂਦੀ, ਇੱਥੇ ਜੋ ਸੰਗਤ ਆਉਂਦੀ ਹੈ ਇਤਿਹਾਸ ਸੁਣਾਉਂਦੇ ਹਾਂ, ਕਾਰ ਸੇਵਾ ਲਈ ਬੇਨਤੀ ਕਰਦੇ ਹਾਂ। ਹੋਰ ਜ਼ਮੀਨ ਜਾਇਦਾਦ ਇਸ ਗੁਰੂ ਘਰ ਦੀ ਨਹੀਂ, ਸੰਗਤਾਂ ਹੀ ਜੋ ਸਹਿਯੋਗ ਦੇ ਕੇ ਜਾਂਦੀਆਂ ਭਾਈ। ਉਸ ਦੇ ਨਾਲ ਸੱਤ ਮੰਜ਼ਿਲਾ ਇਮਾਰਤ ਬਣੀ ਹੈ, ਲੰਗਰ ਹਾਲ ਦੀ ਇਮਾਰਤ, ਕਮਰੇ ਬਣੇ ਨੇ। ਸੰਗਤ ਨੂੰ ਬੇਨਤੀ ਹੈ ਜਿੰਨੀ ਕਿਸੇ ਦੀ ਸ਼ਰਧਾ ਭਾਈ ਤਿਲ ਫੁੱਲ ਪਾ ਕੇ ਆਪਣੀ ਯਾਤਰਾ ਸਫਲ ਕਰੋ। ਇਤਿਹਾਸ ਸੁਣਾਉਂਦਿਆਂ ਗਲਤੀ ਭੁੱਲ ਚੁੱਕ ਲਈ ਮਾਫੀ, ਪ੍ਰਸ਼ਾਦ ਲੈ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਾਦ ਲੈ ਲਓ ਭਾਈ ਸਾਹਿਬ।
ਨਿਹੰਗ ਖਾਂ ਕਹਿੰਦਾ ਕੋਈ ਫਰਕ ਨਹੀਂ, ਕਿਉਂਕਿ ਜ਼ਿੰਦਗੀ ਦੇ ਅੰਦਰ ਜਿਹੜਾ ਮਨੁੱਖ ਸੱਚ ਦੇ ਨਾਲ ਜੁੜ ਕੇ ਜੀਵਨ ਜ਼ਿੰਦਗੀ ਜਿਉਂਦਾ ਨਾ, ਉਹਦੇ ਅੰਦਰ ਡਰ ਨਹੀਂ ਹੁੰਦਾ। ਡਰ ਉਹਦੇ ਅੰਦਰ ਹੁੰਦਾ ਹੈ ਜਿਹੜਾ ਆਪਣੀ ਜ਼ਿੰਦਗੀ 'ਚ ਪਾਪ ਕਮਾਉਂਦਾ ਹੈ। ਇੱਥੇ ਡਰ ਵਾਲਿਆਂ ਦੀ ਜ਼ਿੰਦਗੀ, ਪਾਪ ਕਮਾਉਣ ਵਾਲਿਆਂ ਦੀ ਜ਼ਿੰਦਗੀ, ਉਹ ਕਲੰਕਿਤ ਜ਼ਿੰਦਗੀ ਆ। ਤੇ ਦੂਜੇ ਪਾਸੇ ਜਿਹੜਾ ਆਪਣੀ ਜ਼ਿੰਦਗੀ 'ਚ ਧਰਮ ਕਮਾ ਗਿਆ ਸੋ ਡਰੈ। ਜੇ ਜ਼ਿੰਦਗੀ ਦੇ ਵਿੱਚ ਜਿਹੜਾ ਪਾਪ ਕਮਾਉਂਦਾ ਉਹ ਡਰਦਾ, ਸੋ ਡਰੈ ਜੇ ਪਾਪ ਕਮਾਵੈ ਧਰਮੀ ਵਿਗਸੇਤ। ਜਿਹੜਾ ਧਰਮੀ ਪੁਰਖ ਆ ਨਾ, ਉਹ ਅੰਦਰੋਂ ਬੜਾ ਪ੍ਰਸੰਨ ਤੇ ਖੇੜੇ ਵਾਲਾ ਹੁੰਦਾ ਹੈ, ਕੋਈ ਡਰ ਨਹੀਂ। ਕਹਿੰਦਾ ਕਰ ਸਕਦੇ ਹੋ, ਕੋਈ ਇਤਰਾਜ਼ ਨਹੀਂ, ਪਰ ਇਸ ਘਰ ਦੇ ਵਿੱਚ ਇੱਕ ਕਮਰੇ ਦੀ ਮੈਂ ਤਲਾਸ਼ੀ ਨਹੀਂ ਦੇਣੀ ਤੁਹਾਨੂੰ। ਜ਼ਾਲਮ ਫੌਜਾਂ ਦੇ ਵਿੱਚੋਂ ਮੁਖੀਆ ਕਹਿੰਦਾ ਵੀ ਕਿਉਂ? ਕਹਿੰਦਾ ਉਸ ਕਮਰੇ ਦੇ ਵਿੱਚ ਮੇਰੇ ਧੀ ਤੇ ਦਮਾਦ ਸੁੱਤੇ ਪਏ ਆ। ਹਵੇਲੀ ਦੀ ਤਲਾਸ਼ੀ ਹੋਈ, ਕੁਝ ਨਹੀਂ ਲੱਭਿਆ। ਆਖਰਕਾਰ ਕਹਿੰਦੇ ਨਹੀਂ, ਸਾਨੂੰ ਇਸ ਕਮਰੇ ਦੀ ਤਲਾਸ਼ੀ ਵੀ ਕਰਵਾ। ਦਰਵਾਜ਼ੇ ਦੀ ਝੀਤ ਵਿੱਚੋਂ ਅਸੀਂ ਨਜ਼ਰ ਮਾਰ ਕੇ ਜੇ ਤੂੰ ਸੱਚਾ ਹੋਇਆ ਅਸੀਂ ਬੰਦ ਕਰ ਦੇਵਾਂਗੇ, ਕੋਈ ਸਾਨੂੰ ਇਤਰਾਜ਼ ਨਹੀਂ। ਤੇ ਨਿਹੰਗ ਖਾਂ ਕਹਿੰਦਾ ਕੋਈ ਗੱਲ ਨਹੀਂ। ਉਹਨੇ ਥੋੜਾ ਜਿਹਾ ਦਰਵਾਜ਼ਾ ਖੋਲ੍ਹਿਆ, ਆਵਾਜ਼ ਦਿੱਤੀ, ਧੀਏ ਸੌਂ ਗਏ ਹੋ? ਤੇ ਉਹਨੇ ਅੱਗੋਂ ਆਵਾਜ਼ ਮਾਰੀ, ਹਾਂ ਅੱਬਾ। ਤਨ ਤੋਂ ਕੱਪੜੇ ਉਤਾਰੇ ਹੋਏ ਆ ਭਾਈ ਬਚਿੱਤਰ ਸਿੰਘ ਦੇ, ਜ਼ਖਮੀ ਆ, ਉਹਦੇ ਤਨ ਨੂੰ ਪੱਟੀਆਂ ਕਰ ਰਹੇ ਆ। ਵਕਤ ਦੇ ਹਾਲਾਤਾਂ ਦੇ ਮੁਤਾਬਕ ਜ਼ਖਮਾਂ ਤੋਂ ਥੋੜੀ ਰਾਹਤ ਮਿਲ ਸਕੇ। ਜ਼ਾਲਮਾਂ ਨੇ ਵੇਖਿਆ ਤੇ ਦਰਵਾਜ਼ਾ ਬੰਦ ਕੀਤਾ ਤੇ ਤੁਰ ਗਏ। ਕੁਝ ਪਲ ਗੁਜ਼ਰੇ, ਕੁਝ ਘੜੀਆਂ ਗੁਜ਼ਰੀਆਂ, ਕੁਝ ਘੰਟੇ ਕਹਿ ਸਕਦੇ ਹਾਂ ਲੰਘੇ, ਭਾਈ ਬਚਿੱਤਰ ਸਿੰਘ ਸ਼ਹੀਦ ਹੋ ਗਏ। ਭਾਈ ਗੁਰਸਾ ਸਿੰਘ ਤੇ ਹੋਰ ਗੁਰੂ ਕੇ ਸਿੱਖ ਤੇ ਨਿਹੰਗ ਖਾਂ ਨੇ ਰਲ ਕੇ ਭਾਈ ਬਚਿੱਤਰ ਸਿੰਘ ਦਾ ਸੰਸਕਾਰ ਕਰ ਦਿੱਤਾ। ਸੰਸਕਾਰ ਕਰਕੇ ਘਰ ਵਾਪਸ ਆਏ। ਜਿਸ ਪਲੰਘ ਤੇ ਭਾਈ ਬਚਿੱਤਰ ਸਿੰਘ ਸੁੱਤਾ ਸੀ ਨਾ, ਉਹਨਾਂ ਨੂੰ ਪਾਇਆ ਸੀ ਜ਼ਖਮੀ ਹਾਲਾਤ ਵਿੱਚ, ਉਸ ਪਲੰਘ ਦੇ ਸਰਾਣੇ ਤੇ ਬੈਠ ਕੇ ਉਹਦੇ ਪਲੰਘ ਦੀ ਬਾਹੀ ਦੇ ਨਾਲ ਸਿਰ ਲਾ ਕੇ ਬੀਬੀ ਮੁਮਤਾਜ਼ ਰੋ ਰਹੀ ਆ। ਨਿਹੰਗ ਖਾਂ ਨੇ ਧੀ ਨੂੰ ਗਲਵੱਕੜੀ ਵਿੱਚ ਲੈ ਕੇ ਆਖਿਆ, ਕਹਿਣ ਲੱਗਾ, ਧੀਏ ਤੇਰੀ ਸੇਵਾ 'ਚ ਦੱਸ ਕੋਈ ਕਮੀ ਸੀ? ਤੂੰ ਸੇਵਾ ਕੀਤੀ।
ਨਾ ਕਿਛ ਸੇਵਾ ਨਾ ਕਰ ਮਾਰੇ। ਗੁਰ ਬਦ ਵਡਭਾਗੀ ਮਿਲਿਆ, ਨਾਨਕ ਦਾਸ ਸੰਗ ਪਾਥਰ ਤਰਿਆ। ਰਾਮ ਕਲੀ ਮਹਲਾ ਪੰਜਵਾਂ। ਕਹੂੰ ਬਿਹਾਵੈ ਰੰਗ ਰਸ ਰੂਪ, ਕਹੂੰ ਬਿਹਾਵੈ ਮਾਏ ਬਾਪ ਪੂਤ, ਕਹੂੰ ਬਿਹਾਵੈ ਰਾਜ ਮ੍ਰਿਗ ਗੁਆਰਾ, ਸੰਤ ਬਿਹਾਵੈ ਨਾਮ ਅਦਾਰਾ। ਰਤਨ ਸਾਧ ਬਰੀ ਸਮਗ ਏਕ ਤਨੀ ਰਹਾਉ। ਕਹੂੰ ਬਿਹਾਵੈ ਵੇਦ ਅਰਬਾਦ, ਕਹੂੰ ਬਿਹਾਵੈ ਰਸਨਾ ਸਾਧ, ਕਹੂੰ ਬਿਹਾਵੈ ਲਪਟ ਸੰਗ ਨਾਰੀ, ਸੰਤ ਰਚੇ ਕਿਉ ਨਾਮ ਮੁਰਾਰੀ। ਕਹੂੰ ਬਿਹਾਵੈ ਖੇਲਤ ਜੂਆ, ਕਹੂੰ ਬਿਹਾਵੈ ਅਮਲੀ ਹੁਆ, ਕਹੂੰ ਬਿਹਾਵੈ ਪਰਦਰਵ ਚੁਰਾਏ, ਹਰ ਜਨ ਬਿਹਾਵੈ ਨਾਮ ਧਿਆਏ। ਕਹੂੰ ਬਿਹਾਵੈ ਜੋਗ ਤਉ ਪੂਜਾ, ਕਹੂੰ ਰੋਗ ਸੋਗ ਪਰਮੀਜਾ, ਕਹੂੰ ਪਵਨ ਧਾਰ ਜਾਤ ਬਿਹਾਏ, ਸੰਤ ਬਿਹਾਵੈ ਕੀਰਤਨ ਗਾਏ। ਕਹੂੰ ਬਿਹਾਵੈ ਦਿਨ ਰਾਤ ਚਾਲਤ, ਕਹੂੰ ਬਿਹਾਵੈ ਸੋ ਪਿੜ ਮਾਰਤ, ਕਹੂੰ ਬਿਹਾਵੈ ਬਾਲ ਪੜਾਵਤ, ਸੰਤ ਬਿਹਾਵੈ ਹਜਤ ਗਾਵਤ। ਕਹੂੰ ਬਿਹਾਵੈ ਨਟ ਨਾਟਕ ਨਿਰਤੇ, ਕਹੂੰ ਬਿਹਾਵੈ ਜੀਆ ਇਹ ਹਿਰਤੇ, ਕਹੂੰ ਬਿਹਾਵੈ ਰਾਜ ਮੈਂ ਡਰਤੇ, ਸੰਤ ਬਿਹਾਵੈ ਹਰਜਤ ਕਰਤੇ। ਕਹੂੰ ਬਿਹਾਵੈ ਮਤਾ ਮਸੂਰਤ, ਕਹੂੰ ਬਿਹਾਵੈ ਸੇਵਾ ਜ਼ਰੂਰਤ, ਕਹੂੰ ਬਿਹਾਵੈ ਸੋਧਤ ਜੀਵਤ, ਸੰਤ ਬਿਹਾਵੈ ਹਰ ਰਸ ਪੀਵਤ। ਜਿਤ ਕੋ ਲਾਇਆ ਕਤਹਿ ਲਗਾਨਾ, ਨਾ ਕੋ ਮੁੜ ਨਹੀਂ ਕੋ ਸਿਆਨਾ। ਕਰ ਕਿਰਪਾ ਦੇਵਾ ਨਾਉ, ਨਾਨਕ ਤਾ ਕੈ ਬਲ ਬਲ ਜਾਉ। ਰਾਮ ਕਲੀ ਮਹੱਲਾ ਪੰਜਵਾਂ। ਦਹਾ ਦਾਵਾ ਰਹੇ ਹਰ ਬੂਟ, ਮਾਤ ਗਰਭ ਸੰਕਟ ਤੇ ਚੋਟ, ਜਾ ਕਾ ਨਾਮ ਸਿਮਰਤ ਪੋ ਜਾਏ। ਐਸੇ ਸੰਤ ਜਨਾ ਰਾਖੈ ਹਰ ਰਾਏ, ਐਸੇ ਰਾਖਨ ਹਾਰ ਦਿਆਲ। ਹਰਿ ਦੇਖੋ ਤੁਮ ਪ੍ਰਤਪਾਰਹਾ, ਜਲ ਪੀਵਤ ਜੋ ਤ੍ਰਿਖਾ ਮਿਟੰਤ, ਤਨ ਬਿਖ ਸਾਗਰ ਆਵਤ ਕੰਤ, ਲੋਭੀ ਕਤਨ ਪ੍ਰਾਨ ਆਧਾਰ, ਤਿਉ ਹਰ ਜਨ ਹਰ ਹਰ ਨਾਮ ਪਿਆਰ। ਕਿਰਸਾਨੀ ਜੋ ਰਾਖੈ ਰਖਵਾਲਾ, ਮਾਤ ਪਿਤਾ ਬਿਨਾ ਜੋ ਬਾਲਾ, ਪ੍ਰੀਤਮ ਦੇਖ ਪ੍ਰੀਤਮ ਮਿਲ ਜਾਏ, ਤਿਉ ਹਰ ਜਨ ਰਾਖੈ ਕੰਠ ਲਾਏ। ਜੋ ਅਤਲੇ ਪੇਖਤ ਹੋਏ ਆਨੰਦ ਗੁੰਗਾ ਭਗਤ, ਗਾਵੈ ਬੋ ਛੰਦ, ਪਿੰਗਲ ਪਰਬਤ ਪਰਤੇ ਪਾਰ, ਹਰ ਕਾ ਨਾਮ ਸਗਲ ਉਦਾਰ। ਜੋ ਪਾਵਕ ਸੰਗ ਸੀਤ ਕੋ ਨਾਸ, ਐਸੇ ਪ੍ਰਾਛਤ ਸਤਸੰਗ ਬਿਨਾ। ਜੋ ਸਾਬਨ ਕਾਬਰ ਉਜਲ ਹੋਤ, ਨਾਮ ਜਪਤ ਸਭ ਸੋ ਖੋਤ। ਜੋ ਚਕਵੇ ਸੂਰਜ ਕੀ ਆਸ, ਜੋ ਚਾਤਰਕ ਬੂੰਦ ਕੀ ਪਿਆਸ, ਜੋ ਕਰੰਕ ਨਾਨਕ ਕਰਨ ਸਮਾਨੇ, ਤਿਉ ਹਰ ਹਰ ਨਾਮ ਹਰ ਮਨੈ ਸੁਖਾਨੇ। ਤੁਮਰੀ ਕਿਰਪਾ ਤੇ ਲਾਗੀ ਪ੍ਰੀਤ, ਦਿਆਲ ਪਏ ਤਾ ਆਏ ਚੀਤ। ਦਇਆ ਧਾਰੀ ਤਿਨ ਧਾਰਨ ਹਾਰੇ, ਬੰਧਨ ਤੇ ਹੋਈ ਛੁਟਕਾਰ। ਦਇਆ ਧਾਰੀ ਤਿਨ ਧਾਰਨ ਹਾਰ, ਬੰਧਨ ਤੇ ਹੋਈ ਛੁਟਕਾਰ। ਸਭ ਥਾਂ ਦੇਖੇ ਨੈਣ ਅਲੋਏ, ਤਿਸ ਬਿਨ ਦੂਜਾ ਅਵਰ ਨ ਕੋਈ। ਪਰਮ ਪੈ ਛੁਟੇ ਗੁਰ ਪ੍ਰਸਾਦ, ਨਾਨਕ ਪੇਖਿਓ ਸਭ ਬਿਸਮਾਦ। ਰਾਮਕਲੀ ਮਹੱਲਾ ਪੰਜਵਾਂ। ਜੀ ਜੰਤ ਸਭ ਪੇਖੀਐ ਪ੍ਰਭ ਸਗਲ ਤੁਮਾਰੀ ਧਾਰਨਾ, ਇਹ ਮਨ ਹਰ ਕੈ ਨਾਮ ਉਧਾਰ ਨ ਰਹਾਉ। ਕਿਨ ਮੈਂ ਤਾ ਉਥਾ ਪਰ ਕੁਦਰਤ ਸਭ ਕਰਤੇ ਕੇ ਕਾਰਣਾ। ਕਾਮ ਕ੍ਰੋਧ ਲੋਭ ਝੂਠ ਨਿੰਦਾ ਸਾਧੂ ਸੰਗ ਬਿਦਾਰਨਾ। ਨਾਮ ਜਪਤ ਮਨ ਨਿਰਮਲ ਹੋਵੈ ਸੁਖ ਸੋ ਗੁਜ਼ਾਰਨਾ। ਭਗਤ ਹੁਣ ਜੋ ਆਵੈ ਪ੍ਰਾਣੀ ਤੇਰੇ ਹੋਣਾ ਹਾਰਨਾ। ਸੁਖ ਦੁਖ ਇਸ ਮਨ ਕੀ ਬਿਰਥਾ ਤੁਮ ਹੀ ਆਗੈ ਸਾਰਨਾ। ਤੂੰ ਦਾਤਾ ਸਭਨਾ ਜੀਆਂ ਕਾ ਆਪਨ ਕੀਆ ਪਾਲਨਾ। ਅਨਕ ਬਾਰ ਕੋਟ ਜਨ ਉਪਰ ਨਾਨਕ ਵੰਝੈ ਵਾਰਨਾ। ਰਾਮਕਲੀ ਮਹੱਲਾ ਪੰਜਵਾਂ ਅਸ਼ਟਪਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦਰਸ਼ਨ ਭੇਟਤ ਪਾਪ ਸਭ ਨਾਸੈ, ਹਰ ਸਿਉ ਦੇ ਮਿਲਾਈ। ਮੇਰਾ ਗੁਰ ਪਰਮੇਸ਼ਰ ਸੁਖਦਾਈ, ਪਾਵਨ ਕਾ ਨਾਮ ਦ੍ਰਿੜਾਇ, ਅੰਤੇ ਹੋਏ ਸਖਾਈ। ਰਹਾਉ। ਸਗਲ ਦੁਖ ਕਾ ਡੇਰਾ ਪੰਨਾ, ਸੰਤ ਤੂਰ ਮੁਖ ਲਾਈ। ਪਦ ਪੁਨਿ ਕੇ ਕਿਨ ਪਿਤਰ ਅਗਿਆਨ ਅੰਧੇਰ ਹੋ ਜਾਈ। ਕਰਨ ਕਾਰਨ ਸਮਰ ਸੁਆਮੀ ਨਾਨਕ ਤੇ ਸਰਣਾਈ। ਬੰਧਨ ਤੋੜ ਚਰਨ ਕਮਲ ਦ੍ਰਿੜਾਏ, ਏਕ ਸ਼ਬਦ ਲਿਵ ਲਾਏ। ਅੰਧ ਕੂਪ ਬਿਖਿਆ ਤੇ ਕਾਢਿਓ, ਸਾਚ ਸ਼ਬਦ ਬਣ ਆਈ। ਜਨਮ ਮਰਨ ਕਾ ਸਹਸਾ ਚੁਕਾ ਬਹੁੜ ਕਤੋ ਨਾ ਧਾਈ। ਨਾਮ ਰਸਾਇਣ ਇਹ ਮਨ ਰਾਤਾ, ਅੰਮ੍ਰਿਤ ਪੀ ਤ੍ਰਿਪਤਾਈ। ਸੰਤ ਸੰਗ ਮਿਲ ਕੀਰਤਨ ਗਾਇਆ, ਨਿਹਚਲ ਵਸਿਆ ਜਾਈ। ਪੂਰਾ ਗੁਰ ਪੂਰੀ ਮਤ ਦੀਨੀ, ਹਰ ਬਿਨ ਆਰ ਨ ਪਾਈ। ਨਾਮ ਨਿਧਾਨ ਪਾਇਆ ਵਡ ਭਾਗੀ, ਨਾਨਕ ਨਰਕ ਨਾ ਜਾਈ। ਘਾਲ ਸਿਆਣਪ ਉਕਤ ਨਾ ਮੇਰੀ, ਪੂਰਾ ਗੁਰੂ ਕਮਾਏ। ਜਪ ਤਪ ਸੰਜਮ ਸੁਚ ਹੈ ਸੋਈ, ਆਪੇ ਕਰੇ ਕਰਾਈ। ਪੁੱਤਰ ਕਲਤਰ ਮਹਾ ਵਿਖਿਆ ਮਹਿ, ਗੁਰ ਸਾਚਾ ਲਾਏ ਤਰਾਈ। ਆਪਣੇ ਜੀਤੈ ਆਪ ਸੰਭਾਲੇ, ਆਪ ਲਿਏ ਲੜ ਲਾਏ। ਸਾਚ ਧਰਮ ਕਾ ਬੇੜਾ ਬਾਂਧਿਆ, ਭਉਜਲ ਪਾਰ ਪਵਾਈ। ਬੇਸੁਮਾਰ ਬੇਅੰਤ ਸੁਆਮੀ ਨਾਨਕ ਬਲ ਬਲ ਜਾਈ। ਅਕਾਲ ਮੂਰਤ ਅਜੂਨੀ ਸੰਪੋ, ਕਲ ਅੰਧਕਾਰ ਦੀਪਾਈ। ਅੰਤਰ ਜਾਮੀ ਜਨ ਕਾ ਦਾਤਾ ਦੇਖ ਤ੍ਰਿਪਤ ਅਘਾਈ। ਏਕੰਕਾਰ ਨਿਰੰਜਨ ਨਿਰਭਉ, ਸਭ ਜਲ ਥਲ ਰਹਾ ਸਮਾਈ। ਭਗਤ ਭਗਤਾ ਕੋ ਦੀਨਾ, ਹਰ ਨਾਨਕ ਜਾਚੈ ਮਾਈ। ਰਾਮਕਲੀ ਮਹੱਲਾ ਪੰਜਵਾਂ ਸ਼ਲੋਕ। ਸਿੱਖੋ ਸ਼ਬਦ ਪਿਆਰੇ ਹੋ, ਜਨਮ ਮਰਨ ਕੀ ਟੇਕ। ਮੁਖ ਊਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਮੰਤਰ ਰਾਤਾ ਰਾਮ ਪਿਆਰੇ, ਹਰ ਪ੍ਰੇਮ ਭਗਤ ਬਣ ਆਈ ਸੰਤੋ। ਸਤਿਗੁਰ ਦੇਵ ਨਿਭਾਹੀ ਸੰਤੋ, ਹਰ ਨਾਮ ਲਹਾ ਦਾਸ ਕੋ ਦੀਆ, ਸਗਲੀ ਤ੍ਰਿਤ ਲਾਈ ਸੰਤੋ। ਰਹਾਉ। ਖੋਜਤ ਖੋਜਤ ਲਾਲ ਇਕ ਪਾਇਆ, ਹਰ ਕੀਮਤ ਕਹਿ ਨਾ ਜਾਈ ਸੰਤੋ। ਚਰਨ ਕਮਲ ਸਿਓ ਲਾਗੋ ਧਿਆਨਾ, ਸਾਚਾ ਦਰਸ ਸਮਾਈ ਸੰਤੋ। ਗੁਣ ਗਾਵਤ ਗਾਵਤ ਪਏ ਨਿਹਾਲਾ, ਹਰ ਸਿਮਰਤ ਤ੍ਰਿਪਤ ਅਘਾਈ ਸੰਤੋ। ਆਤਮ ਰਾਮ ਰਵਿ ਆਤਮ ਅੰਤਰ, ਕਤ ਆਵੈ ਕਤ ਜਾਈ ਸੰਤੋ। ਆਜ।
ਨਹੀਂ ਆਪਾਂ ਉਹਨਾਂ ਦੇ ਸਰੀਰ ਨੂੰ ਬਚਾ ਸਕੇ, ਉਹ ਸ਼ਹੀਦ ਹੋ ਗਏ। ਅੱਬਾ, ਮੈਂ ਸ਼ਹੀਦ ਨੂੰ ਨਹੀਂ ਰੋਂਦੀ, ਸ਼ਹੀਦਾਂ ਨੂੰ ਰੋਣਾ ਵੀ ਨਹੀਂ ਚਾਹੀਦਾ। ਚੇਤੇ ਰੱਖਿਓ, ਭਾਈ ਮਨੀ ਸਿੰਘ, ਉਹਨਾਂ ਨੇ ਪੰਜ ਪੁੱਤ ਗੁਰੂ ਗੋਬਿੰਦ ਸਿੰਘ ਦੇ ਚਰਨਾਂ 'ਚ ਭੇਟਾ ਕੀਤੇ ਸੀ। ਜਿਵੇਂ ਆਪਾਂ ਕੋਈ ਭੇਟਾ ਰੱਖੀਏ, ਮੁੜ ਉਹ ਭੇਟਾ ਨਾਲ ਸਾਡਾ ਕੋਈ ਸੰਬੰਧ ਨਹੀਂ ਨਾ ਰਹਿੰਦਾ। ਇਹ ਭਾਈ ਬਚਿੱਤਰ ਸਿੰਘ, ਭਾਈ ਉਦੈ ਸਿੰਘ ਭੇਟਾ ਕੀਤੇ ਹੋਏ ਭਾਈ ਮਨੀ ਸਿੰਘ ਦੇ ਪੰਜ ਪੁੱਤਾਂ ਚੋਂ ਪੁੱਤ ਨੇ। ਅੱਬਾ, ਇਹ ਤਾਂ ਮਾਲਕ ਦੇ ਚਰਨਾਂ 'ਚ ਭੇਟਾ ਹੋ ਕੇ ਜਿਹਨਾਂ ਨੇ ਸਿੱਖੀ ਨੂੰ ਕਮਾਇਆ, ਉਹਨਾਂ ਨੇ ਜੀਵਨ ਦੇ ਅੰਦਰ ਇੱਕ ਦਿਨ ਸ਼ਹੀਦ ਹੋਣਾ ਹੀ ਸੀ, ਉਹਨਾਂ ਦੀ ਸ਼ਹਾਦਤ ਨੂੰ ਨਹੀਂ ਰੋਂਦੀ। ਅੱਬਾ, ਮੈਂ ਇਸ ਕਰਕੇ ਰੋਂਦੀ ਆ ਕਿ ਅੱਬਾ, ਤੇਰੇ ਬੋਲ ਤੈਨੂੰ ਚੇਤੇ ਹੋਣੇ ਚਾਹੀਦੇ ਆ। ਬੇਸ਼ੱਕ ਮੈਂ ਬੱਸੀ ਗੁੱਜਰਾਂ ਦੇ ਪਠਾਣਾਂ ਦੇ ਨਾਲ ਉੱਚੇ ਖਾਨਦਾਨ ਨਾਲ ਮੰਗੀ ਹੋਈ ਆ, ਪਰ ਅੱਬਾ, ਮੈਂ ਤੇਰੇ ਮੂੰਹ ਤੋਂ ਕਹੇ ਹੋਏ ਬੋਲਾਂ ਨੂੰ ਪੁਗਾ ਕੇ ਜਾਣਾ ਚਾਹੁੰਦੀ ਆ ਸੰਸਾਰ ਦੇ ਅੰਦਰ। ਤੂੰ ਇੱਕ ਗੱਲ ਆਖੀ ਸੀ ਕਿ ਇਸ ਕਮਰੇ 'ਚ ਮੇਰੇ ਧੀ ਤੇ ਦਮਾਦ ਸੁੱਤੇ ਪਏ ਨੇ। ਬਾਪੂ, ਮੈਨੂੰ ਸ਼ਹੀਦਾਂ ਦੀ ਪਤਨੀ ਬਣਾ ਕੇ, ਗੁਰੂ ਗੋਬਿੰਦ ਸਿੰਘ ਦੀ ਧੀ ਬਣਾ ਕੇ ਹੁਣ ਪਠਾਣਾਂ ਦੇ ਘਰਾਂ ਵਿੱਚ ਨਾ ਰੋਲੀਂ। ਧੀਏ, ਜ਼ਿੰਦਗੀ ਦਾ ਸਫ਼ਰ ਬੜਾ ਡਾਢਾ ਈ। ਜ਼ਿੰਦਗੀ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਆਉਂਦੇ, ਮਨ ਡੋਲ ਜਾਂਦਾ ਹੈ। ਅੱਬਾ ਨਹੀਂ, ਜਿਨ੍ਹਾਂ ਨੂੰ ਰੱਬੀ ਬਾਣੀ ਦਾ ਸਹਾਰਾ ਹੋਵੇ ਉਹ ਡੋਲਦੇ ਨਹੀਂ। ਤੇਰੇ ਨਾਲ ਵਾਅਦਾ ਕਰਦੀ ਆ, ਮੈਂ ਤੇਰੀ ਪੱਗ ਨੂੰ ਤੇ ਗੁਰੂ ਗੋਬਿੰਦ ਸਿੰਘ ਦੀ ਪੱਗ ਨੂੰ ਦਾਗ ਨਹੀਂ ਲੱਗਣ ਦਵਾਂਗੀ। ਉਹਨਾਂ ਸ਼ਹੀਦਾਂ ਦੀ ਯਾਦ 'ਚ ਜੁੜ ਬੈਠੇ ਮੇਰੀਆਂ ਧੀਆਂ ਤੇ ਮੇਰੀਆਂ ਭੈਣੋ, ਇਸ ਗੱਲ ਨੂੰ ਜ਼ਿੰਦਗੀ 'ਚ ਪੱਲੇ ਨਾਲ ਬੰਨ੍ਹ ਲਈਏ। ਬੀਬੀ ਮੁਮਤਾਜ਼, ਉਹਦੀ ਕੁਰਬਾਨੀ ਸਾਨੂੰ ਇੱਕ ਗੱਲ ਸਿਖਾਉਂਦੀ ਆ ਕਿ ਆਪਣੀ ਜ਼ਿੰਦਗੀ ਦੇ ਅੰਦਰ ਬਾਪੂ ਤੇ ਗੁਰੂ ਦੀ ਪੱਗ ਨੂੰ ਕਦੇ ਦਾਗ ਨਹੀਂ ਲੱਗਣ ਦੇਣਾ ਚਾਹੀਦਾ। ਜੇ ਜ਼ਿੰਦਗੀ ਦੇ ਅੰਦਰ ਕੋਈ ਬਾਪੂ ਫੈਸਲਾ ਕਰਕੇ ਆਵੇ ਕਿ ਮੈਂ ਆਪਣੀ ਧੀ ਦਾ ਰਿਸ਼ਤਾ ਫਲਾਣੇ ਗੁਰਸਿੱਖ ਸਾਬਤ ਸੂਰਤ ਦੇ ਨਾਲ ਕਰਕੇ ਆਇਆ, ਧੀਏ, ਉਦੋਂ ਮਨ 'ਚ ਕਦੇ ਵੀ ਨਹੀਂ ਇਹ ਖਿਆਲ ਪੈਦਾ ਕਰਨਾ ਚਾਹੀਦਾ ਕਿ ਮੇਰਾ ਰਿਸ਼ਤਾ ਜਿੱਥੇ ਮੈਂ ਚਾਹੁੰਦੀ ਸੀ ਉੱਥੇ ਨਹੀਂ ਹੋਇਆ ਤੇ ਮੇਰਾ ਰਿਸ਼ਤਾ ਬਾਪੂ ਹੋਰ ਥਾਂ ਕਰ ਆਇਆ। ਸਗੋਂ ਮੇਰੀ ਇਹ ਭੈਣੇ, ਉਦੋਂ ਨਮਸਕਾਰ ਕਰ ਆਪਣੇ ਗੁਰੂ ਨੂੰ ਕਿ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਮੈਨੂੰ ਗੁਰੂ ਚਰਨਾਂ ਦੇ ਪ੍ਰੇਮ ਵਿੱਚ ਰੰਗਿਆ ਹੋਇਆ ਪਰਿਵਾਰ, ਗੁਰੂ ਗੁਰੂ ਜਪਣ ਵਾਲਾ ਸਾਬਤ ਸੂਰਤ ਬਖਸ਼ ਦਿੱਤਾ, ਤੇ ਇਸ ਕਰਕੇ ਮੈਂ ਬਾਪੂ ਦੀ ਗੱਲ ਨੂੰ ਉਲਟਾਵਾਂਗੀ ਨਹੀਂ।
ਮੌਲੀ ਬਨਸਪਤ ਮੌਲੀ, ਮੌਲੀ ਬਨਸਪਤ ਮੌਲੀ, ਮੌਲੀ ਬਨਸਪਤ ਮੌਲੀ, ਚੜਿਆ ਬਸੰਤ, ਚੜਿਆ ਬਸੰਤ, ਬਨਸਪਤ ਮੌਲੀ, ਬਨਸਪਤ ਮੌਲੀ, ਚੜਿਆ ਬਸੰਤ।
Kotlanihungkhan ਆਖਣ ਲੱਗਿਆ, ਬੱਚੀਏ ਤੇਰਾ ਵਿਆਹ ਦਾ ਸਮਾਂ ਹੋ ਗਿਆ, ਤੇਰਾ ਨਿਕਾਹ ਕਰ ਦਈਏ ਹੁਣ। ਆਖਣ ਲੱਗੀ, ਅੱਬਾ ਜਾਨ, ਜਦਣ ਫੌਜ ਨੇ ਤਲਾਸ਼ੀ ਲਈ ਸੀ, ਮੈਂ ਤੁਹਾਡੀ ਜ਼ਬਾਨ ਦੇ ਉੱਤੇ ਫੁੱਲ ਚਾੜ੍ਹੇ ਨੇ। ਯਾਦ ਰੱਖਿਓ, ਜਦੋਂ ਫੌਜਦਾਰ ਤਲਾਸ਼ੀ ਲੈ ਰਿਹਾ ਸੀ ਉਦੋਂ ਮੈਂ ਇੱਕ ਗੱਲ ਕਹੀ ਸੀ ਕਿ ਅੱਬਾ ਜਾਨ, ਮੇਰਾ ਸਿਰ ਤਾਂ ਜਾ ਸਕਦਾ ਪਰ ਤੁਹਾਡੀ ਜ਼ਬਾਨ ਨਹੀਂ ਜਾ ਸਕਦੀ। ਉਦਣ ਜਦੋਂ ਤਲਾਸ਼ੀ ਲੈਣ ਲੱਗੇ ਨੇ, ਤੁਸੀਂ ਇੱਕ ਗੱਲ ਕਹੀ ਸੀ, ਇਸ ਕਮਰੇ ਦੇ ਵਿੱਚ ਮੇਰੀ ਧੀ ਤੇ ਮੇਰਾ ਜਵਾਈ ਪਏ ਨੇ। ਮੈਂ ਉਦਣ ਤੋਂ ਹੀ ਬਚਿੱਤਰ ਸਿੰਘ ਨੂੰ ਆਪਣਾ ਪਤੀ ਮੰਨ ਲਿਆ ਸੀ। ਹੁਣ ਮੈਂ ਨਿਕਾਹ ਨਹੀਂ ਕਰਾਂਗੀ, ਮੈਂ ਬਚਿੱਤਰ ਸਿੰਘ ਦੀ ਸ਼ਹੀਦ ਦੀ ਪਤਨੀ ਹੋ ਕੇ ਸਾਰਾ ਜੀਵਨ ਗੁਜ਼ਾਰਾਂਗੀ। ਗੁਰੂ ਸਵਾਰਿਓ, ਕਿੱਡੀ ਵੱਡੀ ਉਹ ਧੀ ਦਾ ਸਿਦਕ ਹੋ, ਕਿੱਡਾ ਸਿਦਕ ਹੋਊ ਉਸ ਬੱਚੀ ਬੀਬੀ ਮੁਮਤਾਜ਼ ਦਾ। ਅੱਜ ਬੀਬੀ ਮੁਮਤਾਜ਼ ਦਾ ਇਤਿਹਾਸ ਸਾਡੇ ਸਿੱਖਾਂ ਦੀਆਂ ਧੀਆਂ ਨੂੰ ਸਮਝਾਉਣਾ ਪੈਣਾ। ਅੱਜ ਜਦੋਂ ਅਦਾਲਤਾਂ ਦੇ ਵਿੱਚ ਮਾਂ ਦੀ ਚੁੰਨੀ ਰੋਲਦੀਆਂ ਨੇ, ਮਾਂ ਪੈਰਾਂ ਤੇ ਚੁੰਨੀ ਰੱਖਦੀ ਆ, ਬਾਪ ਪੈਰਾਂ ਦੇ ਉੱਤੇ ਪੱਗ ਰੱਖਦਾ, ਧੀ।